ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Naaz Fashion Sahnewal ਤੋਂ ਜੀ ਆਰਟੀਕਲ ਲੈ ਕੇ ਹਾਜ਼ਰ ਹੋਇਆ ਨਵਾਂ। ਅੱਜ ਤੁਹਾਨੂੰ ਚੈਲੰਜਿੰਗ ਪ੍ਰਾਈਸ ਦਊਂਗਾ। ਹੋਲਸੇਲ ਦਾ ਰੇਟ ਵੀ, ਜਿਹੜਾ ਬਾਜ਼ਾਰ ਦੇ ਵਿੱਚ ਹੋਲਸੇਲ ਦਾ ਰੇਟ ਵੀ ਹੋਊਗਾ, ਉਹਦੇ ਨਾਲੋਂ ਵੀ ਮੈਂ ਤੁਹਾਨੂੰ ਘੱਟ ਦੇ ਵਿੱਚ ਇਹ ਆਰਟੀਕਲ ਪ੍ਰੋਵਾਈਡ ਕਰਵਾਉਂਗਾ। ਨਿਗਾਹ ਮਾਰੋ ਆਰਟੀਕਲ ਤੇ, ਬਹੁਤ ਹੀ ਸੋਹਣਾ ਆਰਟੀਕਲ ਆ। ਵਿਸਕੋਸ ਔਰਗੰਜਾ ਦਾ ਰਹਿਣ ਵਾਲਾ ਬੇਸ, ਲੈਂਥ ਦੀ ਕੋਈ ਵੀ ਪ੍ਰੋਬਲਮ ਪੈਣੀ ਨਹੀਂ। ਨਾਲ ਪ੍ਰਿੰਟ ਦੇ ਪੈਚ ਵਰਕ ਕਰਵਾ ਕੇ ਲੈ ਕੇ ਆਏ ਆ ਸਾਰੇ ਤੇ, ਤੇ ਸਾਰੇ ਸੂਟ ਦੇ ਉੱਤੇ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਜੀ। ਬਹੁਤ ਹੀ ਸੋਹਣਾ ਆਰਟੀਕਲ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਪੈਣੀ ਕਿਸੇ ਨੂੰ ਵੀ। ਤੇ ਨਾਲ ਆਪਾਂ ਕਰਵਾ ਕੇ ਲੈ ਕੇ ਆਏ ਸਿਲਕ ਦੀ ਬਾਟਮ, ਬਾਟਮ ਤੇ ਵੀ ਵਰਕ ਆਊਗਾ। ਦੁਪੱਟਾ ਆਊਗਾ ਜੀ ਔਰਗੰਜ਼ਾ ਦਾ, ਸਾਈਡ ਵਰਕ ਰਹੂਗਾ ਜੀ। ਬਹੁਤ ਹੀ ਸੋਹਣਾ ਕੰਮ ਕਰਵਾ ਕੇ, ਰੈਡੀ ਕਰਵਾ ਕੇ ਲੈ ਕੇ ਆਏ ਹੋਏ ਆ। ਲਓ ਜੀ, ਨਿਗਾਹ ਮਾਰੋ ਆਰਟੀਕਲ ਤੇ, ਬਹੁਤ ਹੀ ਸੋਹਣਾ ਪਿਆਰਾ ਜਿਹਾ ਆਰਟੀਕਲ ਆ ਤੇ ਰੇਂਜ ਬਾ ਕਮਾਲ ਰੇਂਜ ਹੋਊਗੀ। ਆਰਟੀਕਲ ਦੇ ਵਿੱਚ ਚਾਰ ਕਲਰ ਸਾਡੇ ਕੋਲ ਹਾਜ਼ਰ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜੋ। ਬਾਜ਼ਾਰ ਦੇ ਵਿੱਚ ਇਹ ਆਰਟੀਕਲ ਵਿਕਦਾ ਜੀ 2500 2800 ਦੀ ਰੇਂਜ ਦੇ ਵਿੱਚ। ਆਪਾਂ ਦਵਾਂਗੇ ਤੁਹਾਨੂੰ ਹੋਲਸੇਲ ਰੇਟਾਂ ਤੋਂ ਵੀ ਸਸਤਾ। ਕਿੰਨੇ ਦਾ ਜੀ? 1400 ਰੁਪਏ ਦਾ। ਕਿੰਨੇ ਦਾ ਮਿਲਣਾ ਜੀ?
1400।
ਆਉਣਾ ਕਿੱਥੇ ਆ?
Naaz Fashion Sahnewal.
Thank you so much ਜੀ।